ਕਿਰਤੀ ਲੋਕੋ, ਜਾਗੋ, ਜੁੜੋ ਅਤੇ ਸੰਘਰਸ਼ ਕਰੋ। ਮਿਤੀ 11 ਫਰਵਰੀ 2025 ਨੂੰ ਡੀਸੀ ਦਫ਼ਤਰ ਫਿਰੋਜ਼ਪੁਰ ਸਾਹਮਣੇ ਜਾਗਰੂਕਤਾ ਰੈਲੀ ਵਿੱਚ ਅਗਲੀ ਰਣਨੀਤੀ ਦਾ ਕਰਾਂਗੇ ਐਲਾਨ। ਪੰਜਾਬ ਦੇ ਕਿਰਤੀ ਲੋਕੋ, ਆਓ ਹੇਠ ਲਿਖੇ ਮੁੱਦਿਆਂ ਉੱਤੇ ਪਿੰਡ-ਪਿੰਡ ਵਿੱਚ ਕਮੇਟੀਆਂ ਬਣਾ ਕੇ ਦੱਬੇ ਅਤੇ ਖੋਹੇ ਜਾ ਰਹੇ ਹੱਕਾਂ ਦੀ ਲੜਾਈ ਲੜੀਏ। ਯਾਦ ਰੱਖੋ, ਜਦੋਂ ਬੰਦੇ ਨੂੰ ਬਹੁਤੀਆਂ ਬਿਮਾਰੀਆਂ ਲੱਗ ਜਾਣ ਤਾਂ ਕਿਸੇ ਇੱਕ ਰੋਗ ਦੇ ਇਲਾਜ ਨਾਲ ਮਰੀਜ਼ ਤੰਦਰੁਸਤ ਨਹੀਂ ਹੁੰਦਾ। ਸਾਰੇ ਰੋਗਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ ਹੈ। ਅੱਜ ਚੰਦ ਲੁਟੇਰੇ ਲੀਡਰਾਂ ਅਤੇ ਅਫ਼ਸਰਾਂ ਦੇ ਨਾਪਾਕ ਮਾਫੀਏ ਨੇ ਆਪਾਂ ਨੂੰ ਅਣਗਿਣਤ ਔਕੜਾਂ ਤੇ ਦੁੱਖਾਂ ਵਿੱਚ ਉਲਝਾ ਕੇ ਰਾਜ ਕਰਨਾ ਤੇ ਘਰ ਭਰਨਾ ਸਿੱਖ ਲਿਆ ਹੈ। ਇਸ ਲਈ ਲੋੜ ਹੈ ਕਿ ਅਸੀਂ ਵਿਗੜੀ ਹੋਈ ਤਾਣੀ ਨੂੰ ਸੁਲਝਾਉਣ ਲਈ ਤੰਦ ਲੋਕ ਫੜੀਏ ਅਤੇ ਆਪਣੇ ਸਾਂਝੇ ਦੁੱਖਾਂ ਉੱਤੇ ਸਾਂਝ ਮੁਹਾਜ਼ ਬਣਾ ਕੇ ਸਾਂਝੀ ਲੜਾਈ ਲੜੀਏ। ਜੇਕਰ ਲੁੱਟਣ ਵਾਲੇ ਹਜ਼ਾਰਾਂ ਕੁ ਲੋਕ ਵੱਖ-ਵੱਖ ਰਾਜਸੀ ਪਾਰਟੀਆਂ ਅਤੇ ਵੱਖ-ਵੱਖ ਪ੍ਰਸ਼ਾਸਨਿਕ ਅਹੁਦਿਆਂ ਉੱਤੇ ਹੁੰਦੇ ਹੋਏ ਇੱਕ ਹੋ ਸਕਦੇ ਹਨ, ਤਾਂ ਆਪਾਂ ਲੁੱਟੇ ਜਾਣ ਵਾਲੇ ਕਰੋੜਾਂ ਲੋਕ ਅੱਡੋ-ਅੱਡ ਹੋ ਕੇ ਲੁੱਟ ਅਤੇ ਕੁੱਟ ਕਿਉਂ ਖਾ ਰਹੇ ਹਾਂ? ਚੇਤੇ ਰੱਖੋ, ਆਪਣੇ ਜਾਗਣ ਅਤੇ ਸਿਰ ਜੋੜ ਲੈਣ ਨਾਲ ਹੀ ਉਹਨਾਂ ਦਾ ਅੰਤ ਅਤੇ ਸਾਡੀ ਜਿੱਤ ਹੋਵੇਗੀ। ਸਮਾਜ ਨੂੰ ਜਾਤਾਂ-ਪਾਤਾਂ ਅਤੇ ਧਰਮਾਂ ਵਿੱਚ ਵੰਡਣ ਤੋਂ ਉੱਪਰ ਉੱਠੀਏ ਅਤੇ ਸੁਰੱਖਿਅਤ ਰੁਜ਼ਗਾਰ ਅਤੇ ਬਣਦੇ ਸੰਵਿਧਾਨਿਕ ਹੱਕਾਂ ਲਈ ਸੰਘਰਸ਼ ਕਰੀਏ। ਲੋਕਤੰਤਰ ਵਿੱਚ ਤੁਸੀਂ ਮਾਲਿਕ ਹੋ। ਪਿੰਡਾਂ ਵਿੱਚ ਨਸ਼ੇ ਦੀ ਸਪਲਾਈ ਰੋਕੀ ਜਾਵੇ। ਇਸ ਦੇ ਨਾਲ ਹੀ ਪੀੜਤ ਨਸ਼ੇੜੀਆਂ ਦਾ ਇਲਾਜ ਅਤੇ ਮੁੜ ਵਸੇਬੇ ਲਈ ਠੋਸ ਨੀਤੀ ਅਤੇ ਪ੍ਰਬੰਧ ਕੀਤਾ ਜਾਵੇ। ਅੰਗਹੀਣ, ਬੁਢਾਪਾ, ਵਿਧਵਾ ਤੇ ਆਸ਼ਰਿਤ ਬੱਚਿਆਂ ਦੀ ਪੈਨਸ਼ਨ ਮਹਿੰਗਾਈ ਦਰ ਅਨੁਸਾਰ ਘੱਟੋ-ਘੱਟ 5000 ਰੁਪਏ ਹੋਵੇ। ਬਜ਼ੁਰਗਾਂ ਦੀ ਪੈਨਸ਼ਨ ਉਮਰ 65 ਸਾਲ ਤੋਂ ਘਟਾ ਕੇ 60 ਸਾਲ ਹੋਵੇ। ਪੈਨਸ਼ਨ ਲੈਣ ਲਈ 2.5 ਏਕੜ ਜ਼ਮੀਨ ਅਤੇ ਹੋਰ ਆਮਦਨ ਹੱਦ ਸਮਾਪਤ ਕੀਤੀ ਜਾਵੇ। ਮਨਰੇਗਾ ਮਜ਼ਦੂਰਾਂ ਅਤੇ ਹੋਰ ਸਰਕਾਰੀ ਕੰਮਾਂ ਉੱਤੇ ਲੱਗੇ ਮਜ਼ਦੂਰਾਂ ਦੀ ਦਿਹਾੜੀ 700 ਰੁਪਏ ਹੋਵੇ। ਸਕਿਲਡ ਲੇਬਰ ਜਿਵੇਂ ਉਸਾਰੀ ਮਿਸਤਰੀ, ਪਲੰਬਰ, ਤਰਖਾਣ, ਡਰਾਈਵਰ ਅਤੇ ਹੋਰ ਸਕਿਲਡ ਮਜ਼ਦੂਰ ਦੀ ਦਿਹਾੜੀ 1000 ਰੁਪਏ ਹੋਵੇ। ਕਿਸੇ ਵੀ ਸਰਕਾਰੀ ਮੁਲਾਜ਼ਮ ਦੀ ਸ਼ੁਰੂਆਤੀ ਤਨਖਾਹ 36,000 ਰੁਪਏ ਪ੍ਰਤੀ ਮਹੀਨੇ ਤੋਂ ਘੱਟ ਨਹੀਂ ਹੋਣੀ ਚਾਹੀਦੀ। ਮਿਨੀਮਮ ਲੇਬਰ ਗਰੰਟੀ ਲਾਅ ਲਾਗੂ ਕੀਤਾ ਜਾਵੇ। ਮਨਰੇਗਾ ਮਜ਼ਦੂਰਾਂ ਨੂੰ ਕੰਮ ਕਾਨੂੰਨ ਅਨੁਸਾਰ ਉਹਨਾਂ ਦੀ ਮੰਗ ਅਨੁਸਾਰ ਪੂਰੇ 100 ਦਿਨ ਦਿੱਤਾ ਜਾਵੇ। ਨਿਮਨ ਕਿਸਾਨੀ ਨੂੰ 5 ਮਨਰੇਗਾ ਐਕਟ 2012 ਦੀ ਸੋਧ ਅਨੁਸਾਰ ਖੇਤ ਵਿੱਚ ਕੰਮ ਕਰਦਿਆਂ ਸਬਜ਼ੀਆਂ ਉਗਾਉਣ ਅਤੇ ਪਸ਼ੂ ਪਾਲਣ ਦੇ ਧੰਦੇ ਉੱਤੇ ਮਿਹਨਤਾਨਾ ਦਿੱਤਾ ਜਾਵੇ। ਜਿਹੜੇ ਪਿੰਡ ਨਗਰ ਕੌਂਸਲਾਂ, ਨਗਰ ਪੰਚਾਇਤਾਂ ਅਤੇ ਸ਼ਹਿਰਾਂ ਦੀ ਹੱਦ ਅੰਦਰ ਆ ਗਏ ਹਨ, ਉੱਥੇ ਮਜ਼ਦੂਰਾਂ ਲਈ ਮਨਰੇਗਾ ਜਾਂ ਇਸ ਤਰਜ਼ ਉੱਤੇ 100 ਦਿਨ ਦਿਹਾੜੀ ਰੁਜ਼ਗਾਰ ਗਰੰਟੀ ਦੀ ਸਕੀਮ ਸ਼ੁਰੂ ਕੀਤੀ ਜਾਵੇ। ਸਰਕਾਰੀ ਸਕੂਲਾਂ ਵਿੱਚ ਮਾਸਟਰਾਂ, ਲੈਕਚਰਾਰਾਂ ਅਤੇ ਸਹਾਇਕ ਸਟਾਫ ਦੀਆਂ ਸਾਰੀਆਂ ਅਸਾਮੀਆਂ ਪੂਰੀਆਂ ਕੀਤੀਆਂ ਜਾਣ। ਅੰਗਰੇਜ਼ੀ ਵਿਸ਼ੇ ਦੇ ਵੱਖਰੇ ਅਧਿਆਪਕ ਰੱਖੇ ਜਾਣ। ਸਿੱਖਿਆ ਵਿਭਾਗ ਵਿੱਚ ਠੇਕਾ ਪ੍ਰਣਾਲੀ ਖਤਮ ਕਰਕੇ ਅਧਿਆਪਕ ਤੇ ਸਟਾਫ ਨੂੰ ਤਣਾਅ ਮੁਕਤ ਕੀਤਾ ਜਾਵੇ। ਇਹਨਾਂ ਤੋਂ ਸਿੱਖਿਆ ਬਾਹਰੀ ਕੰਮ ਲੈਣੇ ਬੰਦ ਕੀਤੇ ਜਾਣ। ਸੂਬੇ ਵਿੱਚ ਸਿੱਖਿਆ ਅਧਿਕਾਰ ਐਕਟ 2009 ਲਾਗੂ ਕੀਤਾ ਜਾਵੇ।
ਸਰਕਾਰੀ ਹਸਪਤਾਲਾਂ, ਡਿਸਪੈਂਸਰੀਆਂ ਵਿੱਚ ਡਾਕਟਰ, ਨਰਸਾਂ, ਸਹਾਇਕ ਸਟਾਫ ਅਤੇ ਦਵਾਈਆਂ ਆਬਾਦੀ ਦੇ ਲਿਹਾਜ਼ ਅਨੁਸਾਰ ਪੂਰੇ ਕੀਤੇ ਜਾਣ। ਸਿਹਤ ਵਿਭਾਗ ਵਿੱਚ ਪ੍ਰਾਈਵੇਟ ਠੇਕਾ ਪ੍ਰਣਾਲੀ ਬੰਦ ਹੋਵੇ। ਖੇਤੀ ਨੀਤੀ ਲਾਗੂ ਹੋਵੇ। ਕਣਕ, ਝੋਨੇ ਵਾਂਗ ਸਾਰੀਆਂ ਬਦਲਵੀਆਂ ਫਸਲਾਂ ਦੇ ਭਾਅ ਨੂੰ ਕਾਨੂੰਨੀ ਦਰਜਾ ਮਿਲੇ। ਖੇਤੀ ਲਈ ਕੁਆਪਰੇਟਿਵ ਸੁਸਾਇਟੀਆਂ ਵਿੱਚ ਸੰਦ, ਖਾਦ, ਦਵਾਈਆਂ ਅਤੇ ਹੋਰ ਸਾਧਨ ਵਾਜਬ ਰੇਟਾਂ ਉੱਤੇ ਕਿਸਾਨ ਲਈ ਉਪਲਬਧ ਹੋਣ। ਕੋ-ਆਪਰੇਟਿਵ ਸੁਸਾਇਟੀਆਂ ਵਿੱਚ ਰਾਜਨੀਤਿਕ ਦਖਲ ਘਟਾਇਆ ਜਾਵੇ। ਸੂਬੇ ਵਿੱਚ ਫਸਲਾਂ ਦੇ ਉਤਪਾਦ ਅਨੁਸਾਰ ਖੇਤੀ ਆਧਾਰਿਤ ਸਨਅਤਾਂ ਪਿੰਡਾਂ ਵਿੱਚ ਲਾਉਣ ਦੀ ਉਦਯੋਗਿਕ ਨੀਤੀ ਬਣੇ। ਇਹਨਾਂ ਸਨਅਤਾਂ ਵਿੱਚ ਪੰਜਾਬੀਆਂ ਲਈ ਸੁਰੱਖਿਅਤ ਰੁਜ਼ਗਾਰ ਮਹਿੰਗਾਈ ਦਰਾਂ ਨਾਲ ਜੁੜੇ ਮਿਹਨਤਾਨੇ ਮਿਨੀਮਮ ਲੇਬਰ ਗਰੰਟੀ ਲਾਅ ਤਹਿਤ ਮਿਲੇ। ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਕੈਦੀਆਂ ਸਮੇਤ 20 ਸਾਲ ਪੂਰੇ ਕਰ ਚੁੱਕੇ ਸਾਰੇ ਕੈਦੀ ਰਿਹਾਅ ਕੀਤੇ ਜਾਣ। ਕਾਲੇ ਕਾਨੂੰਨਾਂ ਤਹਿਤ ਬਿਨਾਂ ਕੇਸ ਚਲਾਏ ਡੱਕੇ ਬੁੱਧੀਜੀਵੀ ਤੇ ਸੰਘਰਸ਼ ਕੈਦੀ ਛੱਡੇ ਜਾਣ। ਝੂਠੇ ਪਰਚੇ ਬਿਲਕੁਲ ਬੰਦ ਹੋਣ। ਧਾਰਮਿਕ ਸਥਾਨਾਂ ਅਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਖਿਲਾਫ਼ ਸਖਤ ਕਾਨੂੰਨ ਬਣਨ। ਦੋਸ਼ੀਆਂ ਨੂੰ ਸਜ਼ਾਵਾਂ ਲਈ ਫਾਸਟ ਟਰੈਕ ਅਦਾਲਤ ਵਿੱਚ ਮੁਕੱਦਮਾ ਚੱਲੇ ਅਤੇ ਧਰਮ ਦੇ ਨਾਂ ਉੱਤੇ ਅੱਗ ਲਾਉਣ ਅਤੇ ਫੁੱਟ ਪਾਉਣ ਵਾਲਿਆਂ ਖਿਲਾਫ਼ ਸਖਤ ਕਾਰਵਾਈਆਂ ਹੋਣ। ਸੂਬੇ ਵਿੱਚ ਹਰ ਰੋਜ਼ ਹੋ ਰਹੇ ਸੁਪਾਰੀ ਕਤਲਾਂ, ਫਿਰੌਤੀਆਂ ਅਤੇ ਗੈਂਗਸਟਰਵਾਦ ਨੂੰ ਰੋਕਣ ਲਈ ਠੋਸ ਸੁਰੱਖਿਆ ਨੀਤੀ ਬਣੇ ਅਤੇ ਨੌਜਵਾਨੀ ਨੂੰ ਜੁਰਮ ਦੇ ਰਾਹ ਤੋਂ ਮੋੜਨ ਲਈ ਉਪਰਾਲੇ ਕੀਤੇ ਜਾਣ। ਸਰਕਾਰੀ ਅਹੁਦਿਆਂ ਉੱਤੇ ਬੈਠੇ ਭ੍ਰਿਸ਼ਟ ਲੀਡਰਾਂ ਅਤੇ ਭ੍ਰਿਸ਼ਟ ਅਫਸਰਸ਼ਾਹਾਂ ਖਿਲਾਫ਼ ਦੇਸ਼ ਧਰੋਹ ਦੇ ਮੁਕੱਦਮੇ ਚਲਾਏ ਜਾਣ। ਅਹੁਦਿਆਂ ਤੋਂ ਬਾਅਦ ਬਰਖਾਸਤ ਕੀਤਾ ਜਾਵੇ ਅਤੇ ਇਹਨਾਂ ਦੀ ਜਾਇਦਾਦਾਂ ਜ਼ਬਤ ਕਰਕੇ ਇਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾਵੇ। ਭਾਰਤ ਪਾਕ ਵਪਾਰ ਲਈ ਅਟਾਰੀ ਅਤੇ ਵਾਹਗਾ ਬਾਰਡਰ ਖੋਲ੍ਹੇ ਜਾਣ ਤਾਂ ਜੋ ਕਿਸਾਨਾਂ ਅਤੇ ਵਪਾਰੀਆਂ ਦੀ ਆਮਦਨ ਵੱਧ ਸਕੇ ਅਤੇ ਮਜ਼ਦੂਰਾਂ ਨੂੰ ਕੰਮ ਮਿਲ ਸਕੇ। ਪੰਜਾਬ ਰਾਹੀਂ ਦੇਸ਼ ਵਿੱਚ ਹੋਣ ਵਾਲੇ ਵਪਾਰ ਦਾ ਪੰਜਾਬ ਨੂੰ ਵਿਸ਼ੇਸ਼ ਟੈਕਸ ਮਿਲੇ। ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ ਅਤੇ ਖਾਣ ਪੀਣ ਵਾਲੀਆਂ ਵਸਤਾਂ ਵਿੱਚ ਮਿਲਾਵਟ ਰੋਕੀ ਜਾਵੇ। ਸ਼ਹਿਰਾਂ ਵਿੱਚ ਕੂੜਾ ਪ੍ਰਬੰਧਕ ਹੋਵੇ ਅਤੇ ਸੀਵਰੇਜ ਦੇ ਪਾਣੀ ਨੂੰ ਟਰੀਟਮੈਂਟ ਪਲਾਂਟਾਂ ਰਾਹੀਂ ਸਾਫ਼ ਕਰਕੇ ਸਿੰਚਾਈ ਲਈ ਰੀਯੂਜ਼ ਕੀਤਾ ਜਾਵੇ। ਨਹਿਰਾਂ ਦੇ ਤਲੇ ਕੱਚੇ ਰੱਖੇ ਜਾਣ ਅਤੇ ਗੰਦੇ ਨਾਲੇ ਪੱਕੇ ਕੀਤੇ ਜਾਣ। ਧਰਤੀ ਹੇਠਾਂ ਕਾਰਖਾਨਿਆਂ ਦਾ ਗੰਦਾ ਪਾਣੀ ਪਾਉਣ ਦੀ ਸਜ਼ਾ ਉਮਰ ਕੈਦ ਹੋਵੇ, ਇਸ ਲਈ ਕਾਨੂੰਨ ਬਣੇ। ਸਾਡੀਆਂ ਔਕੜਾਂ ਦਾ ਮੂਲ ਕਾਰਨ ਭ੍ਰਿਸ਼ਟਾਚਾਰ ਹੈ। ਇਸ ਨਾਲ ਲੜੇ ਬਿਨਾਂ ਪੰਜਾਬ ਅਤੇ ਪੰਜਾਬੀ ਦੋਵੇਂ ਉੱਜੜ ਰਹੇ ਹਨ। ਮੈਂ 2016 ਵਿੱਚ 250 ਰੁਪਏ ਪੈਨਸ਼ਨ ਅਤੇ ਦਿਵਾਵਾਂਗਾ ਦੀ ਨੌਕਰੀ ਦੇ 1995 ਐਕਟ ਅਨੁਸਾਰ ਬੈਕਲਾਗ ਦੀ ਲੜਾਈ ਲੜੀ ਅਤੇ ਉਹਨਾਂ ਦੇ ਹੀ ਸਹਿਯੋਗ ਨਾਲ ਪੈਨਸ਼ਨ 1500 ਅਤੇ 3000 ਸਰਕਾਰੀ ਨੌਕਰੀਆਂ ਲਈਆਂ। ਪੰਜਾਬੀਓ, ਮਿਲ ਕੇ ਲੜਾਂਗੇ ਤਾਂ ਵੀ ਜਿੱਤਾਂਗੇ। ਜੈ ਭੀਮ, ਜੈ ਭਾਰਤ।
ਜਾਰੀ ਕਰਤਾ ਕੌਣ ਹੈ?
ਨਹੀਂ ਪਾਣਾ ਜਾਰੀ ਕਰਤਾ।
ਜਾਰੀਕਰਤਾ ਬੱਗਾ ਸਿੰਘ, ਪ੍ਰਧਾਨ, ਸਮੂਹ ਮਜ਼ਦੂਰ ਵੈਲਫੇਅਰ ਸਭਾ।
ਤੇ ਸਹਿਯੋਗੀ ਅਸ਼ੋਕ ਮਹਿੰਦਰਾ, ਆਗੂ, ਭੀਮ ਕ੍ਰਾਂਤੀ ਮਿਸ਼ਨ।
ਸਹਿਯੋਗੀ ਕੌਣ ਹੈ? ਪਿੱਪਲ ਸਿੰਘ ਜੀ, ਬਹੁਤ ਗੱਲਾਂ ਆਪਾਂ ਕਰ ਲਈਆਂ। ਆ ਮੈਸੇਜ ਜਿਹੜਾ ਹੈਗਾ ਇਹ ਲੋਕਾਂ ਤੱਕ ਵੀ ਜਾ ਰਿਹਾ ਹੈ, ਲੇਕਿਨ ਲੋਕ ਇਹਦੇ ਤੇ ਅਸਰ ਕਰਨ ਜਾਂ ਨਾ ਕਰਨ, ਇੱਕ ਧਾਰਨਾ ਠੀਕ ਆ, ਮੇਰੀਆਂ ਭੈਣਾਂ ਨੇ ਕੋਲੇ ਮੇਰੇ ਬੱਚੇ ਆ, ਫਿਰ ਵੀ ਜਿਹੜੀ ਆਪਾਂ ਗੱਲ ਲੋਕਾਂ ਤੱਕ ਲਿਜਾਣੀ ਆ, ਉਧਰ ਆ ਜਾ, ਜਿਹੜੀ ਲੋਕਾਂ ਤੱਕ ਗੱਲ ਲਿਜਾਣੀ ਆ ਉਹ ਕਰਨ ਲੱਗਿਆ ਸ਼ਰਮਸ਼ਾਰ ਨਹੀਂ ਹੋਣੀ ਚਾਹੀਦੀ।
ਹਾਂਜੀ। ਨਹੀਂ ਹੁੰਦੀ।
ਇੱਕ ਸਵਾਲ ਆ ਖੜਾ ਤੇਰੇ ਤੇ ਤੇ ਮੇਰੇ ਤੇ, ਆਪਣੇ ਸਾਰੇ ਪਰਿਵਾਰ ਤੇ। ਅੱਛਾ, ਮੁੰਡਾ ਵਿਆਹ ਲਿਆ?
ਵਿਆਹ ਲਿਆ ਜੀ।
ਚਲੋ ਪਰਮਾਤਮਾ ਕਰੇ ਉਹਨੂੰ ਰੰਗ ਭਾਗ ਲਾਵੇ, ਲੇਕਿਨ ਇੱਕ ਧਾਰਨ ਹੈਗੀ ਆ, ਉਹ ਆਪਾਂ ਲੋਕਾਂ 'ਚ ਗੱਲ ਲਿਜਾਣੀ ਜ਼ਰੂਰੀ ਆ। ਮੁੰਡਾ ਵਿਆਹੀਏ ਚਾਹੇ ਕੁੜੀ ਵਿਆਹੀਏ, ਮਾਂ ਪਿਓ ਨੂੰ ਮਹਿਸੂਸ ਹੁੰਦਾ ਕਿ ਹੁਣ ਮੇਰੀ ਔਲਾਦ ਜਿਹੜੀ ਹੈਗੀ ਆ ਵਿਆਹੀ ਗਈ ਆ, ਤੇ ਚਾਹੇ ਪੋਤਾ ਚਾਹੇ ਦੋਹਤਾ ਘਰ ਦੇ ਵਿੱਚ ਆਉਣਾ ਜ਼ਰੂਰੀ ਆ।
ਹਾਂਜੀ।
ਇਹ ਸਾਰਿਆਂ ਦੀ ਇੱਛਾ ਹੁੰਦੀ ਹੈ ਨਾ?
ਹਾਂਜੀ ਜੀ, ਹੁੰਦੀ ਜੀ।
ਹੁੰਦੀ ਹੈ ਜੀ।
ਹਾਂਜੀ ਹਾਂਜੀ।
ਅੱਛਾ, ਜੇ ਮੁੰਡਾ ਬਾਕੀ ਕਮਰੇ 'ਚ ਪਿਆ ਰਵੇ ਤੇ ਸਾਡੀ ਨੂੰਹ ਰਾਣੀ ਦੂਸਰੇ ਕਮਰੇ 'ਚ ਪਈ ਰਵੇ, ਤਾਂ ਫਿਰ ਅਸੀਂ ਪੋਤੇ ਦਾ ਮੂੰਹ ਵੇਖ ਸਕਦੇ ਹਾਂ?
ਨਹੀਂ ਵੇਖ ਸਕਦੇ।
ਕਦੀ ਵੀ ਨਹੀਂ, ਹੈ ਨਾ?
ਨਹੀਂ।
ਤਾਂ ਫਿਰ ਇਸ ਲਈ ਜੇ ਤੁਸੀਂ ਇਸ ਹੱਕਾਂ ਦਾ ਆਨੰਦ ਮਾਣਨਾ, ਇਸ ਹੱਕਾਂ ਨੂੰ ਲਾਗੂ ਕਰਾਉਣਾ, ਤਾਂ ਫਿਰ ਤੁਹਾਨੂੰ ਭਾਈ ਸਾਹਿਬ ਜੀ ਇਕੱਠੇ ਹੋਣਾ ਪਏਗਾ, ਤਾਂ ਮਿਹਨਤ ਕਰਨੀ ਪਏਗੀ।
ਅਸੀਂ ਤਾਂ ਭਲਾਈ ਦਾ ਨਾਲ ਖੜੇ ਆ।
ਨਾਲ ਅਸੀਂ ਨਹੀਂ ਖੜੇ, ਦੇਖੋ ਇਕੱਲੇ ਤੁਸੀਂ ਨਹੀਂ ਹੈ, ਤੁਹਾਡੇ 'ਚ ਬਹੁਤ ਰਿਸ਼ਤੇਦਾਰ ਨੇ, ਚਾਚੇ ਤਾਏ, ਹੈ ਨਾ, ਭੈਣ ਭਰਜਾਈਆਂ ਬਹੁਤ ਹੈਗੇ ਆ। ਜੇ ਤੁਸੀਂ ਇਹਨੂੰ ਆਪਦਾ ਮਿਸ਼ਨ ਸਮਝ ਕੇ, ਆਪਦੇ ਹੱਕ ਸਮਝ ਕੇ, ਆਪਦੀ ਗੱਲ ਸਮਝ ਕੇ ਜੇ ਤੁਸੀਂ ਮਿਹਨਤ ਕਰੋ ਤੇ ਟਾਈਮ ਬਹੁਤ ਵੱਡਾ ਹੈਗਾ, ਤੇ ਇਕੱਠੇ ਹੋਣ ਦੇ ਨਾਲ ਤੁਹਾਡੀ ਦਿਹਾੜੀ ਆ, ਨਰੇਗਾ ਦੀ ਦਿਹਾੜੀ ਪਬਲਿਕ ਨੂੰ ਵੇਖ ਕੇ ਵਧੇਗੀ, ਖੇਤ ਮਜ਼ਦੂਰਾਂ ਦੀ ਦਿਹਾੜੀ ਥੱਲੇ ਰੌਲਾ ਪਵੇਗਾ ਤੇ ਪਬਲਿਕ ਨੂੰ ਵੇਖ ਕੇ ਵਧੇਗੀ, ਮਿਸਤਰੀ ਦੀ। ਸਾਰਾ ਹੀ ਅਸੀਂ ਮਜ਼ਦੂਰ ਕਾਟਾ ਨਾਲ ਜੁੜੇ ਹੋਏ ਆ ਤੇ ਮਜ਼ਦੂਰਾਂ ਦਾ ਹੀ ਆਪਾਂ ਕੰਮ ਕਰਦੇ ਆ। 2004 ਤੋਂ ਲੱਗੇ ਹੋਏ ਆ ਤੇ 2025 ਚੜ੍ਹ ਗਿਆ, ਹੈ ਨਾ? ਅੱਜ 25 ਦਾ 24 ਦਾ ਲਾਸਟ ਦਿਨ ਔਰ ਅੱਜ ਦੇ ਜਿਹੜਾ ਲਾਸਟ ਦਿਨ ਹੈਗਾ ਉਹਦੀ ਜਾਣ ਦੀ ਬਾਏ ਬਾਏ ਆ ਸਾਰਿਆਂ ਨੂੰ। ਮਾੜਾ ਕਰ ਦਿਓ ਜੀ ਬਾਏ ਬਾਏ। ਤੇ ਕੱਲ੍ਹ ਨੂੰ ਨਵਾਂ ਸਾਲ ਆਏਗਾ, ਉਹ ਨਵੇਂ ਸਾਲ ਦੇ ਵਿੱਚ ਸਾਡੇ ਸਮੂਹ ਮਜ਼ਦੂਰ ਵੈਲਫੇਅਰ ਸਭਾ ਵੱਲੋਂ ਔਰ ਸਮੁੱਚੀ ਟੀਮ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਤਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਤਾਂ ਤੁਹਾਡੀ ਨਰੇਗਾ ਵੀ ਜਿਹੜੀ ਹੈਗੀ ਆ ਪੂਰੀ 100 ਦਿਨ ਦੀ ਚੱਲੇ ਤੇ ਤੁਹਾਡੀ ਦਿਹਾੜੀ ਵੀ ਵਧੇ। ਪਰ ਫਿਰ ਮੈਂ ਇੱਕ ਗੱਲ ਕਰਾਂਗਾ ਜਾਣ ਲੱਗਿਆ ਲਾਸਟ ਕਿ ਭਾਈ ਸਾਹਿਬ, ਬਿਨ ਇਕੱਠੇ ਹੋਣ ਤੋਂ ਤੁਹਾਨੂੰ ਕੁਝ ਨਹੀਂ ਮਿਲ ਸਕਦਾ। ਕਿਸਾਨਾਂ ਦਾ ਬਹੁਤ ਵੱਡਾ ਰੌਲਾ ਪਿਆ ਖੜਾ ਬਈ, ਪਰਮਾਤਮਾ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਹੋਇਆ ਹੈ, ਘਰੇ ਸਰਦੇ ਨੇ, ਲੇਕਿਨ ਫਿਰ ਵੀ ਉਹ ਠੰਡ ਦੇ ਵਿੱਚ ਲੱਗੇ ਹੋਏ ਆ। ਕੱਲ 30 ਤਰੀਕ ਸੀਗੀ, ਪੂਰੇ ਪੰਜਾਬ ਦੇ ਵਿੱਚ ਇੱਕ ਮੈਸੇਜ ਲਾਇਆ ਤੇ ਸ਼ਹਿਰਾਂ ਨੇ, ਵਪਾਰੀਆਂ ਨੇ, ਦੁਕਾਨਦਾਰਾਂ ਨੇ, ਅਫਸਰਾਂ ਨੇ, ਸਾਰਿਆਂ ਨੇ ਸਹਿਯੋਗ ਦਿੱਤਾ ਹੈ। ਕਿਉਂ ਦਿੱਤਾ? ਕਿ ਉਹਨਾਂ ਦੇ ਏਕਤੇ ਦੀ ਤਾਕਤ ਦਾ ਪਤਾ ਸੀਗਾ ਕਿ ਉਹ ਲੋਕ ਇਕੱਠੇ ਨੇ, ਉਹ ਸਾਡਾ ਕੋਈ ਨੁਕਸਾਨ ਨਾ ਕਰ ਦੇਣ। ਤਾਂ ਅਸੀਂ ਇਕੱਠੇ ਨਹੀਂ ਹੋ ਰਹੇ। ਤੁਹਾਡੇ ਸੰਵਿਧਾਨਕ ਹੱਕ ਨੇ, 1952 ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਬਣਾਏ ਆ। 1952 ਤੋਂ ਅੱਜ ਗਿਣੋ ਕਿੰਨੇ ਸਾਲ ਹੋ ਗਏ ਆ, ਕੋਈ ਦੱਸ ਸਕਦਾ? 1952 ਤੋਂ ਲੈ ਕੇ ਅੱਜ ਤੱਕ ਕਿੰਨੇ ਸਾਲ ਹੋਏ ਆ? 72 ਸਾਲ ਨਹੀਂ ਹੋਏ, ਨਹੀਂ 72 ਨਹੀਂ ਹੋਏ, 48 ਸਾਲ ਪਿਛਲੇ ਲਾਓ, 48 ਪਿਛਲੇ ਲਾਓ, 24 ਹੈ, 72 ਸਾਲ ਹੋ ਗਏ। 72 ਸਾਲ ਦੇ ਤੁਹਾਨੂੰ ਸਰਮਾਏਦਾਰਾਂ ਨੂੰ, ਜਿਨ੍ਹਾਂ ਨੂੰ ਤੁਸੀਂ ਵੋਟ ਪਾਉਂਦੇ ਰਹੇ, ਉਹਨਾਂ ਨੇ ਨੱਪ ਕੇ ਰੱਖਿਆ ਤੁਹਾਡੇ ਹੱਕ, ਤੁਹਾਡਾ ਸੰਵਿਧਾਨ। ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਹੋਵੋਗੇ, ਨਹੀਂ ਹੋ ਸਕਦੇ। ਤਾਂ ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਚਾਹੇ ਉਹ ਮਨਰੇਗਾ ਮਜ਼ਦੂਰ ਆ, ਚਾਹੇ ਉਹ ਮਿਸਤਰੀ ਮਜ਼ਦੂਰ ਆ, ਚਾਹੇ ਉਹ ਖੇਤ ਮਜ਼ਦੂਰ ਆ, ਚਾਹੇ ਕੋਈ ਸਫਾਈ ਕਰਮਚਾਰੀ ਆ, ਆਪਣੀ ਮਜ਼ਦੂਰੀ ਲਈ ਜੁੜਨਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰ ਆ। ਤੇ ਆਓ ਸਾਰੇ ਹੀ ਇਕੱਠੇ ਹੋ ਕੇ ਆਪਾਂ ਆ ਜਿਹੜੀ ਦਿੱਤੀ ਹੋਈ ਤਰੀਕ ਡੀਸੀ ਦਫ਼ਤਰ ਦੇ ਕੋਲੇ ਪਹੁੰਚਣਾ ਤੇ ਅੱਗੇ ਦੇ ਅੱਗੇ ਇਸ਼ਤਿਹਾਰ ਵੰਡਦੇ ਰਹਿਣਾ। ਇਸ਼ਤਿਹਾਰ ਵਾਧੂ ਆ ਗਏ ਆ, ਗਾਂਹ ਦੀ ਗਾਂਹ ਮੈਂ ਦਿੰਦਾ ਰਹਾਂਗਾ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।